Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Global Punjab ਟੀਵੀ। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਅਮਰ ਸਿੰਘ ਚਾਹਲ, ਸਾਬਕਾ ਆਈਜੀ ਅਮਰ ਸਿੰਘ ਚਾਹਲ ਦੇ ਮਾਮਲੇ 'ਚ ਹੁਣ ਨਵੇਂ ਰਾਜ਼ ਖੁੱਲ੍ਹਣ ਲੱਗੇ ਨੇ, ਨਵੀਆਂ ਪਰਤਾਂ ਸਾਹਮਣੇ ਆਉਣ ਲੱਗੀਆਂ ਨੇ ਤੇ ਨਵਾਂ ਸੱਚ ਬਹੁਤ ਫਿਕਰਮੰਦੀ ਵਾਲਾ ਤੇ ਭੈਭੀਤ ਕਰਨ ਵਾਲਾ ਹੈ। ਸਾਬਕਾ ਆਈਜੀ ਅਮਰ ਸਿੰਘ ਚਾਹਲ ਦੇ ਮਾਮਲੇ ਦੇ ਵਿੱਚ ਇੱਕ ਪਹਿਲੂ ਤਾਂ ਇਹੀ ਹੈ ਕਿ ਜੀ ਖੁਦਕੁਸ਼ੀ ਦੀ ਕੋਸ਼ਿਸ਼ ਹੋਈ, ਲੰਬਾ ਚੌੜਾ ਸੁਸਾਈਡ ਨੋਟ ਲਿਖਿਆ ਗਿਆ, ਚਿੱਠੀ ਲਿਖੀ ਗਈ ਡੀਜੀਪੀ ਨੂੰ ਤੇ ਉਸ ਤੋਂ ਬਾਅਦ ਆਪਰੇਸ਼ਨ ਹੋਏ, ਅਜੇ ਵੈਂਟੀਲੇਟਰ ਤੇ ਨੇ, ਸਥਿਤੀ ਸਥਿਰ ਹੈ, ਹੈ ਨਾ, ਪਰ ਥੋੜਾ ਖਤਰੇ ਤੋਂ ਬਾਹਰ ਵੀ ਦੱਸਿਆ ਜਾ ਰਿਹਾ, ਪਰ ਅਜੇ ਵੀ ਚਿੰਤਾ ਬਣੀ ਹੋਈ ਹੈ। ਇੱਕ ਪਹਿਲੂ ਤਾਂ ਇਹ ਹੈ। ਦੂਸਰਾ ਪਹਿਲੂ ਆਪਾਂ ਲਗਾਤਾਰ ਵਾਚਦੇ ਆਏ ਹਾਂ ਕਿ ਜਿੱਦਾਂ ਹੀ ਅਮਰ ਸਿੰਘ ਚਾਹਲ ਦਾ ਇਹ ਮਾਮਲਾ ਸਾਹਮਣੇ ਆਇਆ, ਅਮਰ ਸਿੰਘ ਚਾਹਲ ਦੇ ਇਸ ਮਾਮਲੇ ਦੇ ਨਾਲ ਹੀ ਬਹਿਬਲ ਕਲਾਂ ਬਰਗਾੜੀ ਕੋਟਕਪੂਰਾ ਗੋਲੀकांड ਉਹ ਵੀ ਸਭ ਦੇ ਜ਼ਿਹਨ 'ਚ ਆਇਆ। ਉਸ ਮਾਮਲੇ 'ਚ ਵੀ ਪੰਜਾਬ ਇਨਸਾਫ ਉਡੀਕ ਰਿਹਾ। ਪਰ ਜਿਹੜਾ ਮਾਮਲਾ ਅਮਰ ਸਿੰਘ ਚਾਹਲ ਆਧਾਰ ਬਣਾ ਕੇ ਕਹਿੰਦੇ ਨੇ ਕਿ ਜਿਹਦੇ ਕਾਰਨ ਮੈਨੂੰ ਇਹ ਕਦਮ ਚੁੱਕਣਾ ਪਿਆ, ਉਹ ਹੈ ਜੀ ਅੱਠ ਕਰੋੜ ਤੋਂ ਉੱਪਰ ਦੀ ਠੱਗੀ ਦਾ ਮਾਮਲਾ, ਕਿ ਜੀ ਮੈਂ ਇੱਕ ਰਿਟਾਇਰਡ ਅਧਿਕਾਰੀਆਂ ਦੇ ਗਰੁੱਪ 'ਚ ਸੀ ਜੀ, ਹੈਂ, ਉਸ ਗਰੁੱਪ ਦੇ ਵਿੱਚ ਜੀ ਸਾਨੂੰ ਸਮਝਾਇਆ ਜਾਂਦਾ ਸੀ ਕਿ ਇਨਵੈਸਟਮੈਂਟ ਕਿਵੇਂ ਕਰਨੀ ਹੈ ਜੀ, ਸ਼ੇਅਰ ਮਾਰਕੀਟ 'ਚ ਕਿਵੇਂ ਲਾਉਣਾ ਹੈ ਜੀ, ਉਹ 'ਚ ਕੁਛ ਪੈਸੇ ਲਾਤੇ ਜੀ, ਉਹ ਤੋਂ ਕੁਝ ਆਮਦਨ ਆਉਂਦੀ ਦਿਖਾਤੀ ਜੀ ਸਾਨੂੰ, ਤੇ ਮੈਂ ਜਾਲ 'ਚ ਫਸਿਆ ਜੀ ਤੇ ਮੈਂ ਵੱਧ ਪੈਸੇ ਲਾਤੇ ਜੀ, ਹੁਣ ਮੈਂ ਜੀ ਕਰਜ਼ਾ ਫੜਿਆ ਜੀ, ਰਿਸ਼ਤੇਦਾਰਾਂ ਤੋਂ ਫੜਿਆ ਜੀ, ਸੱਤ ਕਰੋੜ ਤਾਂ ਜੀ ਮੈਂ ਦੇਣੇ ਆ ਜੀ। ਇਹ ਸਾਰਾ ਮਾਮਲਾ ਮਾਮਲਾ ਇੱਥੇ ਨਹੀਂ ਰੁਕਿਆ ਜਨਾਬ। ਬੇਸ਼ੱਕ ਹੁਣ ਇਸ ਘਟਨਾ ਤੋਂ ਬਾਅਦ ਪੁਲਿਸ ਚੌਕਸ ਹੋਈ ਹੈ, ਭੱਜ ਨੱਠ ਕਰ ਰਹੀ ਹੈ ਕਿ ਕਿਹੜੇ ਫੋਨ ਤੇ ਰਾਬਤਾ ਹੁੰਦਾ ਸੀ, ਕਿਹੜੇ ਨੰਬਰ ਤੋਂ ਫੋਨ ਆਉਂਦਾ ਸੀ, ਕਿੱਥੇ ਪੈਸਾ ਲਾਇਆ ਸੀ, ਕਿਹੜੇ ਖਾਤਿਆਂ 'ਚ ਟ੍ਰਾਂਸਫਰ ਕੀਤਾ ਸੀ, ਬਹੁਤ ਕੁਛ ਹੈ ਜੇ ਜਾਂਚ ਪੜਤਾਲ ਹੈ, ਗੱਲ ਤਣ ਪੱਥਰ ਨਹੀਂ, ਹੁਣ ਟੈਕਨੋਲੋਜੀ ਸਿਖਰ ਤੇ ਆ ਸਾਡੇ। ਪਰ ਜਿਹੜਾ ਪਹਿਲੂ ਨਵਾਂ ਸਾਹਮਣੇ ਆਇਆ ਉਹ ਇਹ ਹੈ ਜਨਾਬ ਕਿ ਇੱਕ ਅਮਰ ਸਿੰਘ ਚਾਹਲ ਨਹੀਂ, ਕਈਆਂ ਸਾਬਕਾ ਅਧਿਕਾਰੀਆਂ ਨਾਲ ਠੱਗੀ ਤਾਂ ਵੱਜੀ ਆ। ਇੱਕ ਗਰੁੱਪ ਹੈ ਉਹ ਰਿਟਾਇਰਡ ਅਧਿਕਾਰੀਆਂ ਦਾ, ਇਸ ਪੱਧਰ ਦੇ, ਇਸ ਰੈਂਕ ਦੇ, ਕਿਉਂਕਿ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਜਾਤ ਬਣ ਜਾਂਦੀ ਹੈ, ਇਹ ਵੀ ਆਪਣੇ ਆਪ ਦੇ ਵਿੱਚ ਇੱਕ ਵਰਗ ਵੰਡ ਬਣ ਜਾਂਦਾ ਹੈ ਕਿ ਮੈਂ ਆਈ ਏ ਐਸ, ਮੈਂ ਆਈ ਪੀ ਐਸ, ਹੈ ਨਾ, ਫਿਰ ਇਹ ਵਰਗ ਵੰਡ ਹੈ, ਕਿਹੜਾ ਉੱਚਾ, ਕਿਹੜਾ ਨੀਵਾਂ, ਕਿਹੜਾ ਛੋਟਾ, ਕਿਹੜਾ ਵੱਡਾ, ਇੱਥੇ ਵੀ ਸਾਰਾ ਕੁਝ ਉਹੀ ਪਾੜਾ ਖੜਾ, ਤੇ ਫਿਰ ਉਹੋ ਜਿਹੇ ਗਰੁੱਪ ਬਣਦੇ ਨੇ। ਸੋ ਉਹੋ ਜਿਹੇ ਅਧਿਕਾਰੀਆਂ ਦਾ ਇੱਕ ਉੱਚ ਰੈਂਕ ਵਾਲੇ ਸਾਬਕਾ ਅਧਿਕਾਰੀਆਂ ਦਾ ਇੱਕ ਗਰੁੱਪ ਹੈ। ਉਸ ਗਰੁੱਪ ਦੇ ਵਿੱਚ ਆਈ ਜੀ ਰਹੇ ਹਰਚਰਨ ਆਪਣਾ ਅਮਰ ਸਿੰਘ ਚਾਹਲ ਵੀ ਉਹਦੇ ਵਿੱਚ ਸ਼ਾਮਲ ਨੇ। ਹੁਣ ਆਈ ਜੀ ਅਮਰ ਸਿੰਘ ਚਾਹਲ ਉਸ ਗਰੁੱਪ 'ਚ ਨੇ ਤੇ ਉਸ ਗਰੁੱਪ ਦੇ ਵਿੱਚ ਇੱਕ ਵਿਅਕਤੀ ਸ਼ਾਮਲ ਹੁੰਦਾ, ਉਸ ਵਿਅਕਤੀ ਇਹਨਾਂ ਨੂੰ ਥੋੜ੍ਹੀ ਥੋੜ੍ਹੀਆਂ ਜਾਣਕਾਰੀਆਂ ਇਹਨਾਂ ਗੱਲਾਂ ਦੀ ਦਿੰਦਾ ਹੈ ਤੇ ਉੱਥੋਂ ਕੱਢ ਕੇ ਇਹਨਾਂ ਨੂੰ ਇੱਕ ਵੱਖਰੇ ਗਰੁੱਪ 'ਚ ਸ਼ਾਮਲ ਕਰ ਲਿਆ ਜਾਂਦਾ। ਉਹਦੇ ਵਿੱਚ ਵੀ ਕੁਝ ਰਿਟਾਇਰਡ ਅਧਿਕਾਰੀ ਹੈਗੇ ਨੇ ਜਾਂ ਕੁਝ ਹੋਰ ਲੋਕ ਹੈਗੇ ਨੇ, ਵੱਡੇ ਨਾਮੀ ਲੋਕ ਹੈਗੇ ਨੇ, ਸੋ ਉਸ ਗਰੁੱਪ 'ਚ ਉਹਨਾਂ ਨੂੰ ਲਿਜਾਇਆ ਜਾਂਦਾ। ਹੁਣ ਇੱਕ ਸਵਾਲ ਤਾਂ ਸਿਸਟਮ ਮੂਹਰੇ, ਪੁਲਿਸ ਮੂਹਰੇ ਖੜ੍ਹਾ ਹੈ ਕਿ ਰਿਟਾਇਰਡ ਅਧਿਕਾਰੀਆਂ ਦੇ ਗਰੁੱਪ ਦੇ ਵਿੱਚ ਕੋਈ ਠੱਗੀ ਠੋਰੀ ਵਾਲਾ ਬੰਦਾ, ਕੋਈ ਇਹੋ ਜਿਹੀ ਇਨਵੈਸਟਮੈਂਟ ਕਰਨ ਵਾਲਾ ਬੰਦਾ ਕਿੱਥੋਂ ਆਇਆ? ਕਹਿੰਦੇ ਜੀ ਇਸ ਗਰੁੱਪ ਦੇ ਵਿੱਚ ਪਟਿਆਲਾ ਸ਼ਹਿਰ ਦੇ ਕਈ ਨਾਮੀ ਰਿਟਾਇਰਡ ਅਧਿਕਾਰੀ ਸ਼ਾਮਲ ਨੇ, ਜਿਨ੍ਹਾਂ ਦੀ ਲਿਸਟ ਪੁਲਿਸ ਨੇ ਤਿਆਰ ਕਰ ਲਈ ਹੈ ਤੇ ਹੁਣ ਉਹਨਾਂ ਤੋਂ ਵਾਰੀ-ਵਾਰੀ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿੰਨੇ ਲੋਕ ਠੱਗੀ ਦਾ ਸ਼ਿਕਾਰ ਹੋਏ ਨੇ। ਸਵਾਲ ਇਹ ਹੈ ਕਿ ਜਿਹੜਾ WhatsApp group ਹੈ ਉਹਦੇ ਵਿੱਚ ਮਤਲਬ ਸੱਤ ਸੌ ਸਤੱਤਰ ਹੈ ਨਾ ਸਰਚ ਗਰੁੱਪ ਇੱਕ ਬਣਿਆ, ਸੱਤ ਸੌ ਸਤੱਤਰ ਵੈਲਥ ਇਕੁਇਟੀ ਰਿਸਰਚ ਗਰੁੱਪ, ਫਿਰ ਉਧਰ ਸ਼ਾਮਲ ਕੀਤਾ ਗਿਆ। ਹੁਣ ਇਹ ਇਹ ਸਵਾਲ ਪੁਲਿਸ ਮੂਹਰੇ ਚੁਣੌਤੀ ਬਣ ਕੇ ਖੜ੍ਹਾ ਹੈ ਕਿ ਇਹ ਠੱਗੀ ਵਾਲੇ ਬੰਦਿਆਂ ਨੂੰ ਲੈ ਕੇ ਕੌਣ ਆਇਆ, ਕਿਉਂਕਿ ਸਾਬਕਾ ਆਈ ਜੀ ਨੂੰ ਪਹਿਲਾਂ ਅਫਸਰਾਂ ਨੇ ਇੱਕ WhatsApp group 'ਚ ਜੋੜਿਆ ਸੀ, ਫਿਰ ਉਹਨਾਂ ਨੂੰ ਇੱਕ ਅਲੱਗ ਗਰੁੱਪ 'ਚ ਸ਼ਾਮਲ ਕਰਾਇਆ ਗਿਆ ਜਿੱਥੇ ਸ਼ੇਅਰ ਬਾਜ਼ਾਰ, ਆਈ ਪੀ ਓ, ਇਹਨਾਂ ਸਾਰਿਆਂ ਦੀ ਜਾਣਕਾਰੀ ਦਿੱਤੀ ਜਾਂਦੀ ਸੀ। ਹੁਣ ਸਵਾਲ ਇਹ ਹੈ ਕਿ ਕਿਹੜੇ ਅਧਿਕਾਰੀ ਨੇ ਚਾਹਲ ਨੂੰ ਇੱਧਰ ਲਿਆਂਦਾ ਜਾਂ ਸਾਰੇ ਅਧਿਕਾਰੀਆਂ ਦੇ ਕਰਕੇ ਚਾਹਲ ਵੀ ਇੱਧਰ ਆ ਗਏ, ਪਰ ਠੱਗੀ ਮਾਰਨ ਵਾਲੇ ਬੰਦੇ ਨੂੰ ਕੌਣ ਲੈ ਕੇ ਆਇਆ? ਠੱਗੀ ਦੇ ਇਸ ਮਾਮਲੇ 'ਚ ਪਟਿਆਲਾ ਪੁਲਿਸ ਕਹਿੰਦੇ ਸਾਈਬਰ ਸੈੱਲ ਵੀ ਜਾਂਚ ਜੁਟ ਗਿਆ ਹੈ ਤੇ ਉਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਰਜਤ ਵਰਮਾ ਨਾਂ ਦਾ ਵਿਅਕਤੀ, ਉਹਨੂੰ ਕਿਸ ਅਧਿਕਾਰੀ ਨੇ ਰਿਟਾਇਰਡ ਪੁਲਿਸ ਅਫਸਰਾਂ ਦੇ WhatsApp group 'ਚ ਐਡ ਕੀਤਾ ਸੀ। ਇਹ ਰਜਤ ਗਰੁੱਪ ਰਜਤ ਵਰਮਾ ਨਾਂ ਦਾ ਬੰਦਾ ਹੈ ਜਿਹੜਾ ਇਸ ਗਰੁੱਪ 'ਚ ਦਾਖਲ ਹੁੰਦਾ ਹੈ ਤੇ ਉਸ ਗਰੁੱਪ 'ਚ ਦਾਖਲ ਹੋ ਕੇ ਫਿਰ ਉਹ ਇਹਨਾਂ ਅਧਿਕਾਰੀਆਂ ਨੂੰ, ਸਾਬਕਾ ਅਧਿਕਾਰੀਆਂ ਜਿਹਨਾਂ ਨੂੰ ਪਤਾ ਹੈ ਕਿ ਮੋਟੀ ਪੈਨਸ਼ਨ ਮਿਲਦੀ ਹੈ, ਹੈ ਨਾ, ਮੋਟਾ ਕੰਮਕਾਰ ਹੈ, ਜਿਹੜੇ ਪਾਸਿਓਂ ਆਉਂਦੇ ਨੇ ਉੱਥੋਂ ਕਈ ਪਾਸਿਆਂ ਦਾ ਮਤਲਬ ਦੂਆ ਪੈਸਾ ਵੀ ਜੁੜਿਆ ਹੁੰਦਾ ਹੈ, ਚਲੋ ਕਈ ਪਿੱਛੋਂ ਤਕੜੇ ਹੁੰਦੇ ਨੇ, ਜ਼ਿਮੀਂਦਾਰੀ ਦੇ ਮਾਮਲਿਆਂ ਦੇ ਵਿੱਚ ਜ਼ਮੀਨਾਂ ਤਕੜੀਆਂ ਨੇ, ਇਸ ਲਈ ਹਲਾ ਵਟਾਈ ਆਉਂਦਾ, ਸੋ ਪੈਸੇ ਦਾ ਅੰਦਾਜ਼ਾ ਹੁੰਦਾ। ਸੋ ਇਸ ਲਈ ਉਹ ਰਜਤ ਵਰਮਾ ਨੂੰ ਲੈ ਕੇ ਕੌਣ ਆਇਆ, ਇੱਕ ਤਾਂ ਪੁਲਿਸ ਲਈ ਇਹ ਸਵਾਲ ਹੈ। ਦੂਸਰਾ ਜਿੱਥੇ ਆ ਕੇ ਪੇਚ ਫਸ ਰਿਹਾ ਇਸ ਮਾਮਲੇ ਦਾ, ਉਹ ਇਹ ਹੈ ਕਿ ਪੁਲਿਸ ਹੁਣ ਉਹਨਾਂ ਸਾਰੇ ਅਧਿਕਾਰੀਆਂ ਦੀ, ਜਿਹੜੇ ਸਾਬਕਾ ਅਧਿਕਾਰੀ ਇਹਨਾਂ ਗਰੁੱਪਾਂ 'ਚ ਸ਼ਾਮਲ ਨੇ, ਉਹਨਾਂ ਦੀ ਸੂਚੀ ਤਿਆਰ ਕਰਕੇ ਗਾਹੇ ਬਗਾਹੇ ਉਹਨਾਂ ਤੱਕ ਪਹੁੰਚ ਕਰ ਰਹੀ ਹੈ। ਫੋਨ ਤੇ ਕੋਈ ਅਧਿਕਾਰੀ ਬੋਲਣ ਲਈ ਤਿਆਰ ਨਹੀਂ, ਕੋਈ ਸੱਚ ਦੱਸਣ ਲਈ ਤਿਆਰ ਨਹੀਂ, ਪਰ ਜਦੋਂ ਕਈ ਅਧਿਕਾਰੀ ਮੁਲਾਕਾਤ ਕਰਨ ਲਈ ਜਾਂਦੇ ਨੇ ਸਾਬਕਾ ਅਧਿਕਾਰੀਆਂ ਨਾਲ, ਤਾਂ ਮੂੰਹ ਜ਼ਬਾਨੀ ਕਈਆਂ ਨੇ ਗੱਲ ਸਾਂਝੀ ਕੀਤੀ, ਆਪਣਾ ਦਰਦ ਬਿਆਨ ਕੀਤਾ ਕਿ ਹਾਂ ਗੜਬੜ ਤਾਂ ਹੋ ਗਈ ਜੀ ਸਾਡੇ ਨਾਲ।
ਠੱਗੀ ਦਾ ਸ਼ਿਕਾਰ ਤਾਂ ਅਸੀਂ ਵੀ ਹੋ ਗਏ ਜੀ। ਇਹ ਇਹ ਸਵਾਲ ਹੈਗਾ ਕਿ ਇੱਕ ਨਹੀਂ ਕਈ ਮਤਲਬ ਅਮਰ ਸਿੰਘ ਚਾਹਲ ਹੈਗੇ। ਹੁਣ ਉਹ ਜਿੰਨਿਆਂ ਹੋਰਾਂ ਨਾਲ ਠੱਗੀ ਲੱਗੀ ਹੈ, ਉਸ ਮਾਮਲੇ ਦੇ ਵਿੱਚ ਸਮਝਣ ਵਾਲੀ ਗੱਲ ਹੈ ਕਿ ਉਹ ਠੱਗੀ ਕਿਹਦੇ ਕਿਹਦੇ ਨਾਲ ਲੱਗੀ ਹੈ ਤੇ ਉਹ ਸ਼ਿਕਾਇਤ ਕਿਉਂ ਨਹੀਂ ਦਿੰਦੇ, ਉਹ ਇਹਦੀ ਅਪੀਲ ਕਿਉਂ ਨਹੀਂ ਕਰਦੇ ਕਿਤੇ ਆ ਕੇ। ਹੁਣ ਇਸ ਮਾਮਲੇ 'ਚ ਅਮਰ ਸਿੰਘ ਚਾਹਲ ਦੇ ਮਾਮਲੇ 'ਚ ਵੀ ਉਹ ਧਿਰ ਬਣ ਕੇ ਕਿਉਂ ਨਹੀਂ ਸਾਹਮਣੇ ਆਉਂਦੇ? ਕਿਹੜਾ ਡਰ? ਬਦਨਾਮੀ ਦਾ, ਇਸ ਬਦਨਾਮੀ ਦਾ ਕਿ ਐਡੇ ਵੱਡੇ ਅਧਿਕਾਰੀ ਠੱਗੀ ਦਾ ਸ਼ਿਕਾਰ ਹੋ ਗਏ। ਇਹ ਡਰ ਹੈ ਕਿ ਲੋਕ ਕੀ ਕਹਿਣਗੇ, ਜਨਤਾ ਕੀ ਕਹੂਗੀ, ਜਾਂ ਇਹ ਫਿਕਰ ਹੈ ਕਿ ਕੱਲ੍ਹ ਨੂੰ ਇਨਕੁਆਇਰੀ ਖੁੱਲ੍ਹ ਗਈ, ਪੈਸਾ ਕਿੱਥੋਂ ਆਇਆ, ਕਿੰਨਾ ਲਾਇਆ। ਇੱਥੇ ਤਾਂ ਅੱਠ ਕਰੋੜ ਦਾ ਮਸਲਾ ਹੋ ਸਕਦਾ, ਕਈਆਂ ਦੇ ਅੱਸੀ ਕਰੋੜ ਵੀ ਲਾਇਆ ਹੋਵੇ ਭਾਈ, ਕੀ ਪਤਾ ਹੋਣੀ ਤਾਂ ਉਹ ਜਾਣਨ ਵਾਧਾ ਜਾਂ ਘੱਟ ਹੈ। ਸੋ ਕੀ ਇਹ ਡਰ ਹੈ ਕਿ ਕੱਲ੍ਹ ਨੂੰ ਈਡੀ, ਸੀਬੀਆਈ, ਕੋਈ ਇਨਕਮ ਟੈਕਸ ਇਹੋ ਜਿਹਾ ਕੋਈ ਵਿਭਾਗ ਨਾ ਪਿੱਛੇ ਪੈ ਜਾਵੇ? ਕਾਹਦਾ ਡਰ ਹੈ? ਪਰ ਪਟਿਆਲਾ ਤੋਂ ਮਿਲ ਰਹੀ ਜਾਣਕਾਰੀ ਅਨੁਸਾਰ ਕਈਆਂ ਦੇ ਨਾਮ ਇਹਦੇ ਵਿੱਚ ਸ਼ਾਮਲ ਨੇ ਜਿਨ੍ਹਾਂ ਨਾਲ ਠੱਗੀ ਵੱਜੀ ਹੈ, ਪਰ ਉਹ ਸ਼ਿਕਾਇਤ ਕਰਨ ਦੇ ਲਈ, ਧਿਰ ਬਣਨ ਦੇ ਲਈ ਅਜੇ ਤਿਆਰ ਨਹੀਂ। ਸੋ ਹੁਣ ਦੇਖਦੇ ਹਾਂ ਇਹ ਜਾਂਚ ਕਿੱਥੇ ਜਾ ਕੇ ਰੁਕਦੀ ਹੈ ਤੇ ਕਿਵੇਂ ਰੁਕਦੀ ਹੈ, ਕਿਹਦੇ ਤੱਕ ਆਉਂਦੀ ਹੈ। ਦੂਸਰਾ ਪਹਿਲੂ, ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ। ਹਰਚਰਨ ਸਿੰਘ ਭੁੱਲਰ ਸੀਬੀਆਈ ਦੇ ਪਕੜ ਚ ਆ ਜਾਂਦੇ ਨੇ, ਈਡੀ ਵੀ ਇਨਕੁਆਇਰੀ ਖੋਲ੍ਹ ਲੈਂਦੀ ਹੈ, ਵਿਜੀਲੈਂਸ ਵੀ ਫਾਈਲਾਂ ਚੱਕੀ ਫਿਰਦੀ ਹੈ। ਹਰਚਰਨ ਸਿੰਘ ਭੁੱਲਰ ਅਦਾਲਤਾਂ ਦਾ ਰੁਖ ਕਰਦੇ ਨੇ, ਕਦੇ ਹਾਈ ਕੋਰਟ ਜਾ, ਕਦੇ ਸੁਪਰੀਮ ਕੋਰਟ ਤੱਕ ਜਾ। ਖਾਤੇ ਕੁਝ ਖੁੱਲ੍ਹ ਜਾਂਦੇ ਨੇ, ਪਰਿਵਾਰ ਲਈ ਰਾਹਤ ਮਿਲ ਜਾਂਦੀ ਹੈ, ਪਰ ਉਹ ਕਦੇ ਕਹਿੰਦੇ ਨੇ ਜੀ ਐਫ ਆਈ ਆਰ ਰੱਦ ਹੋਣੀ ਚਾਹੀਦੀ ਹੈ ਜੀ, ਇਹਦਾ ਦਾਇਰਾ ਗਲਤ ਸੀ ਜੀ, ਹੈਂ ਇਹ ਚੰਡੀਗੜ੍ਹ ਦੇ ਖੇਤਰ ਤੋਂ, ਜਿਹੜਾ ਪੰਜਾਬ ਦਾ ਖੇਤਰ ਹੈ ਜੀ, ਤਾਂ ਇੱਦਾਂ ਬਿਨਾਂ ਸਰਕਾਰ ਦੀ ਮਨਜ਼ੂਰੀ ਤੋਂ ਕਾਰਵਾਈ ਨਹੀਂ ਕਰ ਸਕਦੀ ਜੀ। ਹੈਂ ਫਿਰ ਉਹ ਸੁਪਰੀਮ ਕੋਰਟ ਚਲੇ ਜਾਂਦੇ ਨੇ ਜੀ ਕਿ ਜ਼ਮਾਨਤ ਦਿਓ ਜੀ ਮੈਨੂੰ, ਤਾਂ ਸੁਪਰੀਮ ਕੋਰਟ ਬਰੰਗ ਮੋੜ ਦਿੰਦੀ ਆ ਕਿ ਅਸੀਂ ਤਾਂ ਨਹੀਂ ਵੀ ਸੀਬੀਆਈ ਦੇ ਕੰਮ 'ਚ ਦਖਲ ਦਿੰਦੇ, ਉਹ ਕਾਨੂੰਨੀ ਤੌਰ ਤੇ ਪ੍ਰਕਿਰਿਆ ਚੱਲ ਰਹੀ ਹੈ, ਠੀਕ ਹੈ। ਤੇ ਹੁਣ ਉਹ ਸੀਬੀਆਈ ਦੀ ਅਦਾਲਤ ਦਾ ਰੁਖ ਕਰਦੇ ਨੇ ਕਿ ਜੀ ਇੱਥੇ ਹੀ ਮੈਂ ਅਰਜ਼ੀ ਲਾ ਦਿੰਦਾ, ਮੈਨੂੰ ਇੱਥੇ ਬਣਦੀ ਉਹ ਪ੍ਰਕਿਰਿਆ ਇਹੀ ਹੁੰਦੀ ਹੈ ਕਿ ਪਹਿਲਾਂ ਤੁਸੀਂ ਜਿੱਥੇ ਟਰਾਇਲ ਹੈ, ਜਿੱਥੇ ਕੇਸ ਹੈ, ਉੱਥੇ ਤੁਸੀਂ ਅਦਾਲਤ ਦੇ ਵਿੱਚ ਅਰਜ਼ੀ ਲਾਓ ਜ਼ਮਾਨਤ ਦੀ, ਜੇ ਨਹੀਂ ਮਿਲਦੀ ਫਿਰ ਉੱਪਰਲੀ ਅਦਾਲਤ ਜਾਓ, ਹੈਂ ਹਾਈ ਕੋਰਟ, ਫਿਰ ਅੱਗਾਂ ਦੀ ਗੱਲ ਹੈ। ਤੁਸੀਂ ਸਿੱਧੇ ਡਾਇਰੈਕਟ ਜਾਣ ਦੀ ਕੋਸ਼ਿਸ਼ ਕਰਦੇ ਹੋ, ਗੱਲ ਨਹੀਂ ਬਣੀ, ਥੱਲੇ ਆ ਗਏ। ਹੁਣ ਸੀਬੀਆਈ ਦੀ ਅਦਾਲਤ ਜਦੋਂ ਲਾਈ ਤਾਂ ਜਦੋਂ ਪਰ ਸੁਣਵਾਈ ਹੋਣੀ ਸੀ। ਹੁਣ ਇਸ ਦੇ ਲਈ ਸੀਬੀਆਈ ਨੇ ਜਵਾਬ ਦਾਖਲ ਕਰਨ ਦੇ ਲਈ ਸਮਾਂ ਮੰਗ ਲਿਆ ਤੇ ਹੁਣ ਇਹ ਸੁਣਵਾਈ ਦੋ ਜਨਵਰੀ ਤੇ ਹੋਣੀ ਹੈ। ਮਤਲਬ ਦੋ ਜਨਵਰੀ ਤੱਕ ਤਾਂ ਜ਼ਮਾਨਤ ਭੁੱਲ ਜਾਣ ਹਰਚਰਨ ਸਿੰਘ ਭੁੱਲਰ। ਤੇ ਕਾਨੂੰਨੀ ਮਾਹਰਾਂ ਦਾ ਇਹ ਵੀ ਮੰਨਣਾ ਕਿ ਜਿਹੋ ਜਿਹੇ ਮਾਮਲੇ 'ਚ ਹਰਚਰਨ ਭੁੱਲਰ ਘਿਰੇ ਨੇ, ਉਹੋ ਜਿਹੇ 'ਚ ਛੇਤੀ ਜ਼ਮਾਨਤ ਮਿਲਣ ਦੀ ਆਸ ਨਹੀਂ। ਸੋ ਹੁਣ ਦੋ ਤਰੀਕ ਤੱਕ ਸੀਬੀਆਈ ਆਪਣਾ ਕੀ ਜਵਾਬ ਦਾਖਲ ਕਰਦੀ ਆ, ਉਹ ਕਿਵੇਂ ਇਹ ਸਾਬਤ ਕਰਦੀ ਹੈ ਕਿ ਨਹੀਂ ਜੀ ਜ਼ਮਾਨਤ ਜੇ ਦੇਤੀ ਤਾਂ ਕੀ ਕੀ ਪ੍ਰਭਾਵਿਤ ਹੋਊਗਾ, ਜਾਂ ਜਿਸ ਤਰ੍ਹਾਂ ਤੇਜ਼ੀ ਫੜੀ ਸੀ ਸੀਬੀਆਈ ਨੇ ਕਾਰਵਾਈ ਪਾਉਣ ਦੇ ਲਈ, ਛਾਪੇਮਾਰੀ ਜੀ, ਆ ਲੈਂਡ ਮਾਫੀਆ ਵੀ ਹੈ ਜੀ, ਆ ਪ੍ਰਾਪਰਟੀ ਡੀਲਰ ਵੀ ਨੇ ਜੀ, ਆ ਸਾਬਕਾ ਅਧਿਕਾਰੀਆਂ ਦੇ ਨਾਮ ਵੀ ਮਿਲ ਗਏ ਜੀ, ਆ ਕਈ ਤੰਤਰ ਜੰਤਰ ਦੇ, ਆ ਜੁਡੀਸ਼ੀਅਲ ਖੇਤਰ ਦੇ ਨਾਮ ਵੀ ਨੇ ਜੀ, ਆ ਕਈ ਰਾਜਨੀਤਿਕ ਮੌਜੂਦਾ ਤੇ ਸਾਬਕਾ ਨਾਮ ਵੀ ਨੇ, ਅਧਿਕਾਰੀ ਮੌਜੂਦਾ ਸਾਬਕਾ ਵੀ ਨੇ ਜੀ, ਡਾਇਰੀ ਮਿਲ ਗਈ ਜੀ, ਪੰਨਾ ਮਿਲ ਗਿਆ ਜੀ, ਚੈਟਿੰਗ ਮਿਲ ਗਈ ਜੀ, ਮੈਂ ਆਹ ਸਾਰਾ ਕੁਝ ਮਿਲ ਗਿਆ ਜੀ, ਲਓ ਜੀ ਕਈਆਂ ਦੇ ਵਾਰੰਟ ਨਿਕਲੇ ਖੜੇ, ਕੁਛ ਨਹੀਂ ਹੋਇਆ, ਸਭ ਸ਼ਾਂਤ ਹੋ ਗਿਆ। ਨਾ ਹੁਣ ਵਿਜੀਲੈਂਸ ਕਿਤੇ ਲੱਭੇ, ਨਾ ਈਡੀ ਜਿਹੜੇ ਕਾਗਜ਼ ਪੱਤਰ ਮੰਗਾ ਲਏ ਜੀ, ਕੇਸ ਤਿਆਰ ਹੈ ਜੀ, ਮਨੀ ਲਾਂਡਰਿੰਗ ਦਾ ਮਾਮਲਾ ਬਣ ਗਿਆ ਜੀ, ਕਿਉਂਕਿ ਵਿਦੇਸ਼ਾਂ 'ਚ ਫਲੈਟ ਵੀ ਨੇ ਜੀ, ਵਿਦੇਸ਼ਾਂ 'ਚ ਢਾਬੇ ਹੋਟਲ ਵੀ ਨੇ ਜੀ, ਉਹ ਸਾਰਾ ਕੁਝ ਉਹ ਵੀ ਅਜੇ ਸ਼ਾਂਤੀ ਹੈ। ਕੀ ਇਹ ਸੈਟਲਮੈਂਟ ਹੈ? ਕੀ ਇਹ ਉੱਪਰੋਂ ਤਾਰਾਂ ਹਿੱਲੀਆਂ ਕਿ ਭਾਈ ਜੇ ਇਹ ਖਿੱਦੋ ਖਿਲਰੀ ਤਾਂ ਲੀਰਾਂ ਤਾਂ ਸਾਰੇ ਦਲਾਂ ਦੀਆਂ ਖਿੱਲਰ ਜਾਣਗੀਆਂ, ਸਾਰਿਆਂ ਦੇ ਚਿਹਤੇ ਖਿੱਲਰ ਜਾਣਗੇ? ਜਾਂ ਹਰਚਰਨ ਸਿੰਘ ਭੁੱਲਰ ਨੇ ਸੀਬੀਆਈ ਦੇ ਕੰਨ 'ਚ ਫੂਕ ਮਾਰਤੀ ਕਿ ਦੇਖਿਓ ਕਿਤੇ ਜੇ ਮੈਂ ਬਿਆਨ ਦੇਣ ਲੱਗਿਆ ਤੇ ਬੜੇ ਬੜੇ ਨਾਮ ਬੋਲਣਗੇ, ਬੜੇ ਬੜੇ ਰਾਜ ਖੁੱਲਣਗੇ, ਇਸ ਲਈ ਭਾਈ ਜਿੱਥੇ ਆ ਮੇਰੇ ਧੱਕੇ ਠੱਪ ਕਰ ਲਓ। ਕੀ ਇਸ ਤਰੀਕਾ ਕਾਰ ਦੀ ਕੋਈ ਗੱਲ ਹੈ? ਚਲੋ ਇਹ ਤਾਂ ਹੁਣ ਬਾਅਦ ਦੀਆਂ ਗੱਲਾਂ ਕਿ ਸੀਬੀਆਈ ਮੱਠੀ ਕਿਉਂ ਪੈ ਗਈ, ਈਡੀ ਚੁੱਪ ਕਿਉਂ ਕਰ ਗਈ, ਵਿਜੀਲੈਂਸ ਨੇ ਪਿੱਠ ਕਿਉਂ ਕਰ ਲਈ, ਪੰਜਾਬ ਸਰਕਾਰ ਇਸ ਨੂੰ ਆਪਣੀ ਨਾਕਾਮੀ ਦੇ ਉੱਤੇ ਗੱਲ ਕਰਨ ਲਈ ਕਿਉਂ ਤਿਆਰ ਨਹੀਂ ਕਿ ਤੁਹਾਡੇ ਅਧਿਕਾਰੀਆਂ ਦਾ ਕੀ ਹੈ। ਉਹ ਕਹਿੰਦੇ ਜੀ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾ ਰਹੇ ਹਾਂ, ਪਰ ਜ਼ਮਾਨਤ ਅਜੇ ਮਿਲਣ ਦੀ ਆਸ ਨਹੀਂ। ਸੋ ਸੀਬੀਆਈ ਦੀ ਅਦਾਲਤ 'ਚ ਲਾਈ ਪਟੀਸ਼ਨ, ਉਸ ਦੇ ਉੱਤੇ ਹੁਣ ਦੋ ਜਨਵਰੀ ਨੂੰ ਅਗਲੀ ਸੁਣਵਾਈ ਹੋਣੀ ਹੈ। ਸੋ ਦੋ ਜਨਵਰੀ ਤੱਕ ਤਾਂ ਕੋਈ ਜ਼ਮਾਨਤ ਦੀ ਆਸ ਨਹੀਂ, ਉਦਣ ਤੋਂ ਬਾਅਦ ਦੇਖਦੇ ਹਾਂ ਕੀ ਹੋਏਗਾ। ਪਾਵਰਕਾਮ ਦੇ ਵਿੱਚ ਨਵੇਂ ਤੋਂ ਨਵਾਂ ਮਾਮਲਾ ਉੱਭਰਦਾ ਜਾ ਰਿਹਾ ਹੈ। ਇੱਕ ਪਾਸੇ ਪਾਵਰਕਾਮ ਦੀਆਂ ਜ਼ਮੀਨਾਂ ਵੇਚਣ ਦੇ ਨਾਂ ਦੇ ਉੱਤੇ ਪੰਜਾਬ ਸਰਕਾਰ ਬਜਿੱਦ ਹੈ ਤੇ ਉਹਦੇ ਲਈ ਆਪਣਾ ਬੰਦਾ ਲਾ ਕੇ ਵੀ ਕੰਮ ਕਰਾਉਣ ਦੀ ਕਵਾਇਦ ਹੈ। ਕਹਿੰਦੇ ਕਿ ਪਹਿਲਾਂ ਜਿਹੜੇ ਸੀਐਮਡੀ ਸੀ ਉਹ ਕੰਮ ਕਰਨ ਲਈ ਤਿਆਰ ਨਹੀਂ ਸੀ ਅਜਿਹਾ, ਫਿਰ ਆਪਣਾ ਬੰਦਾ ਲਿਆਓ, ਉਹਦੇ ਆਉਂਦੇ ਹੀ ਤੇਜ਼ੀ ਫੜ ਲਈ ਤੇ ਇੱਧਰ ਵਿਰੋਧ ਵੀ ਸ਼ੁਰੂ ਹੋਇਆ। ਇੱਕ ਪਾਸੇ ਜ਼ਮੀਨਾਂ ਬਚਾਉਣ ਦੀ ਲੜਾਈਆਂ ਲੜ ਰਹੀਆਂ ਇੰਜੀਨੀਅਰਿੰਗ ਐਸੋਸੀਏਸ਼ਨ ਤੇ ਹੋਰ ਮੁਲਾਜ਼ਮ ਜਥੇਬੰਦੀਆਂ, ਖਾਸ ਕਰਕੇ ਪਾਵਰਕਾਮ ਨਾਲ ਸੰਬੰਧਿਤ ਮੁਲਾਜ਼ਮ, ਦੂਸਰੇ ਪਾਸੇ ਹੁਣ ਸੀਐਮਡੀ ਨੂੰ ਲੈ ਕੇ ਸਵਾਲ ਖੜਾ ਹੋ ਗਿਆ। ਕਹਿੰਦੇ ਜੀ ਕਿ ਪੰਜਾਬ ਸਟੇਟ ਜਿਹੜਾ ਇਲੈਕਟ੍ਰੀਸਿਟੀ ਬੋਰਡ, ਪਹਿਲਾਂ ਪੀਐਸਸੀ ਵੀ ਸੀਗਾ, ਫਿਰ ਪੀਐਸ ਪੀਸੀਐਲ ਬਣ ਗਿਆ, ਪਾਵਰਕਾਮ ਕਾਰਪੋਰੇਸ਼ਨ ਬਣ ਗਈ ਉਹ ਮਤਲਬ ਹੈ ਨਾ, ਉਸ ਦੇ ਵਿੱਚ ਜਿਹੜੇ ਸੀਐਮਡੀ ਦੀ ਯੋਗਤਾ ਉਸ ਨੂੰ ਲਗਾਤਾਰ ਛਾਂਗਿਆ ਜਾ ਰਿਹਾ। ਇੱਕ ਵਾਰ ਤਾਂ ਮਤਲਬ ਇਹ ਆ ਗਿਆ ਕਿ ਅਸੀਂ ਚੀਫ ਸੈਕਟਰੀ ਰੈਂਕ ਦੇ ਅਧਿਕਾਰੀ ਲਾਉਣੇ ਸ਼ੁਰੂ ਕਰ ਲਏ, ਹੁਣ ਉਹਦੇ ਲਈ ਸੈਕਟਰੀ ਦਾ ਵੀ ਰੈਂਕ ਮਨਜ਼ੂਰ ਹੈ, ਮਤਲਬ ਇਸ ਸਥਿਤੀ ਤੱਕ ਆ ਗਏ ਕਿ ਸੈਕਟਰੀ ਵੀ ਚੱਲ ਜੂਗਾ ਜੀ।
ਹੁਣ ਉਹ ਜਦੋਂ ਛੇੜਖਾਨੀ ਕੀਤੀ, ਉਹ ਇਸ ਤਰੀਕਾ ਕਾਰ ਲਈ ਕੀਤੀ ਕਿ ਆਪਾਂ ਆਪਣਾ ਬੰਦਾ ਜਿਹੜਾ ਲਾਇਆ ਉਹਨੂੰ ਜਸਟੀਫਾਈ ਕਰਨਾ, ਕਿਉਂਕਿ ਜਦੋਂ ਜਿਹੜਾ ਮੌਜੂਦਾ ਸੀਐਮਡੀ ਲੱਗਿਆ ਉਹਦਾ ਵਿਰੋਧ ਹੋਇਆ ਕਿ ਤਾਂ ਯੋਗਤਾ ਨਹੀਂ ਪੂਰੀ ਕਰਦਾ। ਇਸ ਦੀ ਬਜਾਏ ਕਿ ਉਹਦੀ ਯੋਗਤਾ ਪੂਰੀ ਕਰਾਈ ਜਾਵੇ ਜਾਂ ਯੋਗਤਾ ਯੋਗ ਬੰਦਾ ਲਿਆਂਦਾ ਜਾਵੇ, ਉਹ ਯੋਗਤਾ ਦਾ ਪੱਧਰ ਹੀ ਘਟਾਤਾ ਕਿ ਇਹੀ ਫਿੱਟ ਰੱਖਣਾ। ਕਮਾਲ ਹੈ ਜਨਾਬ। ਇਹ ਨੁਕਤੇ kejriwal ਤੋਂ, ਉਹਦੀ ਟੀਮ ਤੋਂ ਵਧੀਆ ਕੋਈ ਨਹੀਂ ਜਾਣਦਾ ਕਿ ਕਿਵੇਂ ਆਪਣੇ ਬੰਦਿਆਂ ਨੂੰ ਖੁਸ਼ ਕਰਨ ਲਈ ਉਹਨਾਂ ਥਾਵਾਂ ਤੇ ਵੀ ਬਿਠਾ ਦਿਓ ਜਿਹਦੇ ਉਹ ਕਾਬਲ ਨਹੀਂ, ਤੇ ਬਿਠਾਤਾ। ਹੁਣ ਜਦੋਂ ਉਹ ਬਿਠਾਤਾ ਤੇ ਫਿਰ ਅਗਲਾ ਤਾਂ ਆਪਣੇ ਹਿਸਾਬ ਨਾਲ ਕੰਮ ਕਰੂਗਾ ਭਾਈ। ਹੁਣ ਉਹ ਤੋਂ ਪੰਜਾਬ ਸਰਕਾਰ ਕਹਿੰਦੀ ਜ਼ਮੀਨਾਂ ਦੀ ਨਿਸ਼ਾਨਦੇਹੀ ਕਰਾ ਰਹੀ ਆ, ਤੇ ਉਹਦੇ ਵਿੱਚ ਇੰਜੀਨੀਅਰਿੰਗ ਜਿਹੜੇ ਐਸੋਸੀਏਸ਼ਨ ਦੇ ਮੁਖੀ ਨੇ, ਉਹਨਾਂ ਦੇ ਪ੍ਰਧਾਨ ਨੇ, ਸੈਕਟਰੀ ਨੇ, ਕੈਸ਼ੀਅਰ ਨੇ, ਉਹ ਜਦੋਂ ਇਹਦੇ ਤੇ ਅਗਵਾਈ ਕਰਦੇ ਨੇ, ਲੜਾਈ ਲੜਦੇ ਨੇ, ਤਾਂ ਫਿਰ ਰਾਤੋਂ ਰਾਤ ਉਹਨਾਂ ਦੀਆਂ ਬਦਲੀਆਂ ਵੀ ਹੋ ਜਾਂਦੀਆਂ ਨੇ। ਸਿੱਟੋ ਜੀ ਕਿਸੇ ਨੂੰ ਕਿਤੇ, ਕਿਸੇ ਨੂੰ ਕਿਤੇ ਬਦਲੀ ਕਰ ਦਿਓ ਤਾਂ ਕਿ ਪੈਰਵੀ ਨਾ ਕਰ ਸਕਣ। ਪਰ ਇਹਦੇ ਬਾਵਜੂਦ ਵੀ ਐਸੋਸੀਏਸ਼ਨ ਲੜਾਈ ਲੜ ਰਹੀ ਆ। ਹੁਣ ਇੱਕ ਪਾਸੇ ਤਾਂ ਸੀਐਮਡੀ ਦੇ ਯੋਗਤਾ ਨੂੰ ਲੈ ਕੇ ਲੜਾਈ ਵਿੱਢ ਦਿੱਤੀ ਗਈ ਆ ਕਿ ਇਹ ਤਰੀਕਾਕਾਰ ਸਹੀ ਨਹੀਂਗਾ, ਇਸ ਨੂੰ ਲੈ ਕੇ ਐਸੋਸੀਏਸ਼ਨ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਵੀ ਲਿਖੀ ਆ। ਲੰਮੇ ਸਮੇਂ ਤੋਂ ਜ਼ਮੀਨਾਂ ਦੇ ਮਾਮਲੇ ਤੇ ਲੜਾਈ ਲੜ ਰਹੇ ਨੇ, ਕਿਉਂਕਿ ਕਦੇ ਤਾਂ ਇਹ ਪਟਿਆਲਾ ਦੀ ਜ਼ਮੀਨ ਆਪਾਂ ਲਗਾਤਾਰ ਦੀ ਗੱਲ ਕਰਦੇ ਹਾਂ, ਨਿਸ਼ਾਨਦੇਹੀ ਕੀਤੀ ਇਹਨਾਂ ਨੇ, ਫਿਰ ਲੁਧਿਆਣਾ ਦੀ ਜ਼ਮੀਨ ਇਹਨਾਂ ਨੇ ਨਿਸ਼ਾਨਦੇਹੀ ਕੀਤੀ, ਫਿਰ ਬਠਿੰਡਾ ਥਰਮਲ ਪਲਾਂਟ ਵਾਲੀ ਜ਼ਮੀਨ। ਜ਼ਮੀਨਾਂ ਮਾਮਲੇ 'ਚ ਤਾਂ ਬਈ ਪ੍ਰਾਪਰਟੀ ਡੀਲਰਾਂ ਨੂੰ ਵੀ ਮਾਤ ਪਾਉਂਦੀ ਆ ਸਾਡੀ ਸਰਕਾਰ। ਜਿੱਥੇ ਜ਼ਮੀਨ ਸੁੰਘ ਲੈਣ, ਜਦੇ ਕਾਗਜ਼ ਪੱਤਰ ਕੱਢ ਕੇ ਆ ਜਾਂਦੇ ਆ, ਕਰ ਲਓ ਭਾਈ, ਤੁਹਾਤੋਂ ਵੱਡੇ ਕਾਰੋਬਾਰੀ ਜ਼ਮੀਨਾਂ ਦੇ ਕਾਗਜ਼ ਲਿਜਾਣ ਨੂੰ ਫਿਰਦੇ ਆ। ਜਿੱਦਣ ਉਹ ਕਾਗਜ਼ ਦਿੱਲੀ ਚੱਲ ਗਏ ਫਿਰ ਤੁਹਾਤੋਂ ਇਹ ਵੀ ਨਹੀਂ ਹੋਣਾ। ਤੁਸੀਂ ਉਹਦਾ ਵਿਰੋਧ ਇਸ ਲਈ ਨਹੀਂ ਕਰਦੇ ਕਿਉਂਕਿ ਉਸੇ ਰਾਹ ਤੇ ਤੁਸੀਂ ਪਏ ਹੋ। ਪਹਿਲਾਂ ਮੋਹਾਲੀ ਦੀ ਮੰਡੀ ਦੇਤੀ ਜੀ ਵਾਇਆ ਗਵਾਂਡਾ ਦਿੱਲੀ ਵਾਲਿਆਂ ਨੂੰ, ਫਿਰ ਪਟਿਆਲੇ 'ਚ ਨਿਸ਼ਾਨਦੇਹੀ ਕੀਤੀ ਤੁਸੀਂ ਕਿ ਜੀ ਆਹ ਪਾਵਰਕੌਮ ਦਾ ਖੇਡ ਵਾਲੇ ਖੇਤਰ ਦੇ ਵਿੱਚ ਜੀ, ਆਹ ਫਲੈਟਾਂ ਵਾਲੇ ਖੇਤਰ ਦੇ ਵਿੱਚ ਜੀ, ਆਹ ਇੱਥੇ ਥਾਂ ਪਈ ਹੈ ਜੀ, ਆਹ ਤੇਈ ਨੰਬਰ ਫਾਟਕ ਕੋਲ ਪਈ ਹੈ ਜੀ, ਵੇਚ ਦਿਓ। ਫਿਰ ਲੁਧਿਆਣਾ 'ਚ ਕਰੋੜਾਂ ਦੀਆਂ ਪਾਵਰਕੌਮ ਦੀਆਂ ਜ਼ਮੀਨਾਂ, ਉਸ ਦੀ ਨਿਸ਼ਾਨਦੇਹੀ ਕੀਤੀ ਤੇ ਵੇਚਣੀ ਹੈ। ਫਿਰ ਬਠਿੰਡਾ ਥਰਮਲ ਪਲਾਂਟ ਵਾਲੀ ਜ਼ਮੀਨ ਕੱਢ ਲਿਆਏ ਤੁਸੀਂ। ਇਹ ਤੋਂ ਪਹਿਲਾਂ ਤੁਸੀਂ ਪਿੰਡਾਂ ਦੀਆਂ ਸ਼ਾਮਲਾਟਾਂ ਤੱਕ ਨੂੰ ਪਏ, ਤੁਸੀਂ ਗੈਸਟ ਹਾਊਸ, ਰੈਸਟ ਹਾਊਸ ਤੱਕ ਨੂੰ ਗਹਿਣੇ ਰੱਖਣ ਨੂੰ ਪਏ। ਸੋ ਹਰ ਹੀਲੇ ਜਿੱਥੇ ਜ਼ਮੀਨ ਮਿਲੇ ਕਿਵੇਂ ਉਹਦਾ ਸੌਦਾ ਕਰਨਾ ਹੈ, ਹੈ ਨਾ। ਉਹ ਪਹਿਲਾਂ ਤੁਸੀਂ ਸਕੀਮ ਲਿਆਏ ਸੀ, ਲੋਕ ਉਹਦੀ ਲੈਂਡ ਪੂਲਿੰਗ ਵਾਲੀ ਸਕੀਮ ਤੇ ਲੜੇ ਤਾਂ ਉਹਨਾਂ ਨੇ ਕੁਝ ਖੇਤ ਖਲਿਆਣ ਬਚਾਏ, ਤੇ ਹੁਣ ਤਾਂ ਸਾਰਾ ਮਾਲ ਰਿਕਾਰਡ ਹੀ ਕੇਂਦਰ ਲਿਜਾਣ ਨੂੰ ਫਿਰਦਾ ਜਨਾਬ, ਤੇ ਤੁਸੀਂ ਉੱਥੇ ਪਹਿਰੇਦਾਰੀ ਕਰ ਹੀ ਨਹੀਂ ਸਕਦੇ। ਤੁਸੀਂ ਆਪਣੇ ਸਿਸਟਮ ਨੂੰ ਇੰਨਾ ਕਮਜ਼ੋਰ ਕਰ ਰਹੇ ਹੋ, ਜਿਹਦੀ ਉਦਾਹਰਨ ਹੈ ਪਾਵਰਕੌਮ ਦੇ ਵਿੱਚ ਸੀਐਮਡੀ ਦਾ ਅਹੁਦਾ, ਕਿ ਤੁਸੀਂ ਇੰਨਾ ਕਮਜ਼ੋਰ ਕਰ ਰਹੇ ਹੋ ਕਿ ਜਿਹੜਾ ਆਵੇ ਉਹ ਇਸ ਸਿਸਟਮ 'ਚ ਗਲੀ ਕਰ ਸਕੇ, ਉਹ ਇਸ ਸਿਸਟਮ 'ਚ ਮੋਰੀ ਕਰ ਸਕੇ, ਉਹ ਇਸ ਸਿਸਟਮ ਨੂੰ ਆਪਣੇ ਢੰਗ ਨਾਲ ਲੁੱਟ ਖਸੁੱਟ ਸਕੇ। ਸੋ ਇਹਦੀ ਪਹਿਲ ਕਦਮੀ ਤੁਸੀਂ ਕਰਤੀ। ਸੋ ਇਸ ਲਈ ਇਹ ਚੁਣੌਤੀ ਸਾਡੇ ਮੂਹਰੇ ਆ ਖੜੀ ਹੋਈ ਹੈ।
ਸੋ ਦੇਖਦੇ ਹਾਂ ਜੀ, ਇਹ ਬਦਲੀਆਂ ਨਾਲ, ਇਹ ਉਹਨਾਂ ਦੇ ਉੱਤੇ ਕਾਰਵਾਈ ਕਰਕੇ ਕੀ ਇਸ ਦੇ ਉੱਤੇ ਰੋਕ ਪਾਉਣਗੇ ਸਰਕਾਰ ਜਾਂ ਐਸੋਸੀਏਸ਼ਨਾਂ ਇਸ ਨੂੰ ਲੋਕ ਮੁੱਦਾ ਬਣਾ ਪਾਉਣਗੀਆਂ, ਹੈਂ, ਵਿਭਾਗੀ ਤੋਂ ਬਾਹਰ ਕੱਢ ਕੇ ਲੋਕਾਂ ਨੂੰ ਨਾਲ ਜੋੜ ਪਾਉਣਗੀਆਂ, ਕਿਉਂਕਿ ਇਹਦੇ ਨਾਲ ਬਿਜਲੀ ਜਿਹੜਾ ਕੇਂਦਰੀਕਰਨ ਵਾਲਾ ਫਾਰਮੂਲਾ ਹੈ, ਬਿਜਲੀ ਸੋਧ ਬਿੱਲ ਵਾਲਾ ਵਾਲਾ ਉਹ ਵੀ ਵੱਡਾ ਖੜਾ, ਜਿਹਦੀ ਸਿੱਧੀ ਮਾਰ ਆਮ ਲੋਕਾਂ ਤੇ, ਕਿਸਾਨਾਂ ਤੇ, ਸਾਰਿਆਂ ਤੇ ਪੈਣੀ ਹੈ। ਉਹ ਵੀ ਲੜਾਈ ਸਾਡੇ ਮੂਹਰੇ ਖੜੀ ਹੈ। ਸੋ ਇਸ ਲਈ ਚੁਣੌਤੀਆਂ ਬਹੁਤ ਨੇ। ਚਲੋ, ਇਹ ਜਿੱਥੇ ਮਾਮਲਾ ਉੱਥੇ ਇੱਕ ਪਹਿਲੂ ਅੱਜ ਚੰਗਾ ਵੀ ਹੈ ਕਿ ਉਹਦੇ ਉੱਤੇ ਗੱਲ ਕਰੀਏ ਆਪਾਂ। ਉਹ ਚੰਗਾ ਪਹਿਲੂ ਇਹ ਹੈ ਕਿ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਜਵਾਕ ਆਪਣੀ ਮਾਂ ਬੋਲੀ ਤੋਂ ਬਿਨਾਂ ਕਿਸੇ ਹੋਰ ਬੋਲੀ, ਮਤਲਬ ਭਾਸ਼ਾ ਦੀ ਕੋਈ ਸਿੱਖਿਆ ਲਵੇ, ਚਾਹੇ ਉਹ ਅੰਗਰੇਜ਼ੀ ਹੋਵੇ, ਚਾਹੇ ਹਿੰਦੀ ਹੋਵੇ, ਚਾਹੇ ਸੰਸਕ੍ਰਿਤ ਹੋਵੇ, ਚਾਹੇ ਉਰਦੂ ਹੋਵੇ, ਜੇ ਹੋਰ ਕਿਸੇ ਭਾਸ਼ਾ ਦੀ ਉਹ ਸਿੱਖਿਆ ਲਵੇ ਤਾਂ ਉਹਦੇ ਵਿੱਚ ਇੱਕ ਪੰਨਾ ਉਹਦੀ ਆਪਣੀ ਮਾਂ ਬੋਲੀ ਦੇ ਪੈਂਤੀ ਅੱਖਰਾਂ ਦਾ ਹੋਣਾ ਜ਼ਰੂਰੀ ਹੈ। ਚੰਗਾ ਕਦਮ ਹੈ, ਸਵਾਗਤਯੋਗ ਕਦਮ ਹੈ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਇਹ ਫੈਸਲਾ ਕਿ ਜੀ ਜਵਾਕ ਬਚਪਨ ਤੋਂ ਲੈ ਕੇ ਬਾਰ੍ਹਵੀਂ ਤੱਕ ਜਦੋਂ ਸਰਕਾਰੀ ਸਕੂਲ 'ਚ ਪੜ੍ਹੇ ਜਾਂ ਪ੍ਰਾਈਵੇਟ ਸਕੂਲ 'ਚ ਪੜ੍ਹੇ ਜਾਂ ਮਾਨਤਾ ਪ੍ਰਾਪਤ ਸਕੂਲ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਕੂਲ 'ਚ ਪੜ੍ਹੇ, ਤਾਂ ਉਹ ਪੰਜਾਬੀ ਵਿਸ਼ੇ ਨੂੰ ਤਾਂ ਪੰਜਾਬੀ 'ਚ ਪੜ੍ਹੇ ਹੀ ਪੜ੍ਹੇ। ਉੱਥੇ ਤਾਂ ਊੜਾ ਆੜਾ, ਪੈਂਤੀ ਅੱਖਰ, ਟੁੱਟਵੇਂ ਅੱਖਰ, ਹੈ ਨਾ, ਸ਼ਬਦ ਜੋੜ, ਹੈ ਨਾ, ਉਹ ਸਾਰਾ ਕੁਝ ਪੜ੍ਹੇ ਤੇ ਉਹ ਤੋਂ ਬਾਅਦ ਉਹ ਫਿਰ ਲੇਖ, ਕਹਾਣੀਆਂ, ਇਬਾਰਤ ਸਾਰਾ ਕੁਝ ਪੜ੍ਹਨ ਦਾ ਕਾਬਲ ਬਣੇ। ਉੱਥੇ ਤਾਂ ਠੀਕ ਹੈ। ਉਹ ਕਹਿੰਦੇ ਕਿ ਇਹ ਤੋਂ ਬਿਨਾਂ ਜੇ ਉਹ ਅੰਗਰੇਜ਼ੀ ਵਿਸ਼ਾ ਪੜ੍ਹਦਾ, ਜੇ ਉਹ ਹਿੰਦੀ ਵਿਸ਼ਾ ਪੜ੍ਹਦਾ, ਤਾਂ ਉਹਦੇ ਵਿੱਚ ਵੀ ਉਹਦੀ ਆਪਣੀ ਮਾਂ ਬੋਲੀ ਦੀ ਵਰਨਮਾਲਾ ਦਾ ਪੈਂਤੀ ਅੱਖਰਾਂ ਦਾ ਊੜੇ ਆੜੇ ਦਾ ਇੱਕ ਪੰਨਾ ਹੋਣਾ ਲਾਜ਼ਮੀ ਹੈ। ਇਹ ਨਿਯਮ ਲਾਗੂ ਹੋਣ ਜਾ ਰਿਹਾ ਜੀ, ਚੰਗੀ ਗੱਲ ਹੈ। ਜਿੱਥੇ ਇਹ ਪਹਿਲੂ ਸਵਾਗਤਯੋਗ ਹੈ, ਉੱਥੇ ਪੰਜਾਬ ਸਰਕਾਰ ਨੂੰ ਥੋੜ੍ਹਾ ਜਿਹਾ ਦੋ ਤਿੰਨ ਪਹਿਲੂਆਂ ਤੇ ਗੌਰ ਕਰਨ ਦੀ ਲੋੜ ਹੈ ਕਿ ਇੱਕ ਤਾਂ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਬਹੁਤ ਹੈ। ਅਜੇ ਵੀ ਇੱਕ ਇੱਕ ਮਾਸਟਰ ਦੇ ਸਾਰੇ ਸਕੂਲ ਚੱਲਦੇ ਨੇ ਤੇ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਡਿਊਟੀਆਂ ਲਾਤੀਆਂ, ਸਕੂਲਾਂ ਨੂੰ ਤਾਲੇ ਲੱਗ ਗਏ। ਸੋ ਇਸ ਲਈ ਇੱਕ ਤਾਂ ਕਲਾਸ ਵਿੱਚ ਜੇ ਇੱਕ ਸਕੂਲ ਇੱਕ ਮਤਲਬ ਪੰਜ ਪੰਜਵੀਂ ਕਲਾਸ ਤੱਕ ਹੈ, ਸੱਤਵੀਂ ਅੱਠਵੀਂ ਕਲਾਸ ਤੱਕ ਸਕੂਲ ਹੈ ਤੇ ਇੱਕ ਮਾਸਟਰ ਹੈ, ਉਹ ਦੱਸੋ ਕਿਵੇਂ ਜਵਾਕਾਂ ਨੂੰ ਟੈਕਲ ਕਰੂਗਾ ਤੇ ਇੱਕੋ ਸਮੇਂ ਕਿਵੇਂ ਪੜ੍ਹਾਊਗਾ ਤੇ ਧਿਆਨ ਕਿਵੇਂ ਬਣੂਗਾ? ਇਹ ਬਹੁਤ ਵੱਡੀਆਂ ਚੁਣੌਤੀਆਂ ਨੇ। ਇਸ ਲਈ ਇੱਕ ਤਾਂ ਕਮੀ ਅਧਿਆਪਕਾਂ ਦੀ ਦੂਰ ਕਰਨ ਦੀ ਲੋੜ ਹੈ। ਦੂਸਰਾ, ਇਹਦੇ ਨਾਲੋਂ ਵੀ ਅਹਿਮ ਪਹਿਲੂ ਕਿ bhagwantmann ਜੀ, ਤੁਸੀਂ ਖੁਦ ਕਹਿੰਦੇ ਹੁੰਦੇ ਸੀ ਕਿ ਮੈਂ ਮਾਸਟਰ ਦਾ ਮੁੰਡਾ ਹਾਂ, ਮੈਨੂੰ ਪਤਾ ਮਾਸਟਰਾਂ ਦੀਆਂ ਜਦੋਂ ਪੜ੍ਹਾਈ ਤੋਂ ਬਿਨਾਂ ਹੋਰ ਡਿਊਟੀਆਂ ਲੱਗ ਜਾਂਦੀਆਂ, ਸਾਡੀ ਸਰਕਾਰ ਦੇ ਟਾਈਮ ਨਹੀਂ ਲੱਗੂਗੀ। ਸਭ ਤੋਂ ਵੱਧ ਤੁਹਾਡੀ ਸਰਕਾਰ 'ਚ ਲੱਗ ਰਹੀਆਂ। ਪਹਿਲੇ ਵੀ ਲਾਉਂਦੇ ਸੀ, ਤੁਸੀਂ ਤਾਂ ਉਹਨਾਂ ਤੋਂ ਵੀ ਚੰਨ ਚੜ੍ਹ ਦੂ ਤਾਂ ਬੱਸਾਂ ਚੜ੍ਹਾਉਣ 'ਚ, ਆਪਣੀਆਂ ਰੈਲੀਆਂ 'ਚ ਬੱਸਾਂ ਚੜ੍ਹਾਉਣ ਲਈ ਵੀ ਮਾਸਟਰਾਂ ਦੀ ਡਿਊਟੀਆਂ ਲਾਉਣ ਲੱਗ ਪਏ। ਸੋ ਇਸ ਲਈ ਦੂਸਰਾ, ਇਹ ਤੋਂ ਛੁਟਕਾਰਾ ਜ਼ਰੂਰ ਮਾਸਟਰਾਂ ਨੂੰ ਦਿਵਾਓ। ਤੀਜਾ ਜਿਹੜਾ ਹੋਰ ਇੱਕ ਅਹਿਮ ਪਹਿਲੂ ਹੈ ਇਹਦੇ ਵਿੱਚ, ਉਹ ਹੈ ਜੀ ਤਿੰਨ ਭਾਸ਼ਾਈ ਫਾਰਮੂਲਾ। ਯੂਐਨਓ ਦਾ ਸਰਵੇ ਕਹਿੰਦਾ ਹੈ ਕਿ ਜਦੋਂ ਜਵਾਕ ਮੁੱਢਲੀ ਸਿੱਖਿਆ, ਪ੍ਰਾਇਮਰੀ ਦੀ ਸਿੱਖਿਆ ਆਪਣੀ ਮਾਂ ਬੋਲੀ ਚ ਲੈਂਦਾ ਤਾਂ ਉਹ ਬਾਅਦ ਚ ਵਿੱਚੋਂ ਹੋਰ ਭਾਸ਼ਾਵਾਂ ਸਿੱਖਣ ਚ ਨਿਪੁੰਨ ਹੋ ਜਾਂਦਾ। ਪਰ ਤੁਸੀਂ ਜਦੋਂ ਜੰਮਦੇ ਜਵਾਕ ਦੇ ਉੱਤੇ ਪਹਿਲੀ ਕੱਚੀ ਪੱਕੀ ਦੂਜੀ ਤੋਂ ਹੀ ਤੁਸੀਂ ਉਹਦੇ ਤੇ ਪੰਜਾਬੀ ਦੇ ਨਾਲ ਹਿੰਦੀ ਅੰਗਰੇਜ਼ੀ ਥੋਪ ਦਿੰਦੇ ਹੋ, ਤਾਂ ਉਹ ਕਿਸੇ ਵੀ ਭਾਸ਼ਾ ਦਾ ਮਾਹਰ ਨਹੀਂ ਬਣਦਾ, ਨਾ ਆਪਣੀ ਮਾਂ ਬੋਲੀ ਦਾ ਨਾ ਦੂਜੀਆਂ ਭਾਸ਼ਾਵਾਂ ਦਾ। ਇਸ ਲਈ ਘੱਟੋ ਘੱਟ ਪੰਜਵੀਂ ਤੱਕ ਤਾਂ ਇਕੱਲੀ ਆਪਣੀ ਮਾਂ ਬੋਲੀ ਸਾਰੀ ਸਿੱਖਿਆ ਰੱਖੋ। ਮੈਂ ਇਕੱਲੇ ਵਿਸ਼ੇ ਦੀ ਗੱਲ ਨਹੀਂ ਕਰ ਰਿਹਾ, ਮੈਂ ਮਾਧਿਅਮ ਦੀ ਵੀ ਗੱਲ ਕਰ ਰਿਹਾ ਕਿ ਪੜ੍ਹਾਈ ਦਾ ਮਾਧਿਅਮ ਪੰਜਵੀਂ ਤੱਕ ਤਾਂ ਸਮੁੱਚਾ ਆਪਣੇ ਵਿਸ਼ੇ 'ਚ ਹੋਵੇ। ਉਹ ਤੋਂ ਬਾਅਦ ਛੇਵੀਂ ਤੋਂ ਬਾਅਦ ਫਿਰ ਜਿਵੇਂ ਸਾਡੇ ਸਮਿਆਂ 'ਚ ਅੰਗਰੇਜ਼ੀ ਲੱਗਦੀ ਸੀ ਲੱਗੇ, ਅੱਠਵੀਂ ਤੋਂ ਬਾਅਦ ਹਿੰਦੀ ਲਾਉਣੀ ਆ ਲਾਓ, ਫਿਰ ਉਸ ਤਰੀਕਾ ਕਰਨਾ ਚੱਲੋ, ਜਾਂ ਛੇਵੀਂ ਤੇ ਹਿੰਦੀ ਲਾਉਣੀ ਆ ਲਾ ਲਓ, ਅੱਠਵੀਂ ਤੇ ਅੰਗਰੇਜ਼ੀ ਲਾਉਣੀ ਆ ਲਾ ਲਓ, ਪਰ ਜੰਮਦੇ ਜਵਾਕ ਤੇ ਜਦੋਂ ਤਿੰਨ ਭਾਸ਼ਾ ਹੀ ਥੋਪ ਦਿੰਦੇ ਹੋ ਤਾਂ ਉਹ ਕਿਸੇ ਭਾਸ਼ਾ ਦਾ ਮਾਹਰ ਨਹੀਂ ਹੁੰਦਾ। ਇਸ ਲਈ ਇਸ ਨੁਕਤੇ ਤੇ ਵੀ ਕੰਮ ਕਰਨ ਦੀ ਲੋੜ ਹੈ। ਦੂਸਰਾ ਚਿੰਤਾ ਇਹਦੇ ਵਿੱਚ ਇਹ ਵੀ ਹੈਗੀ ਕਿ ਆਹ ਸਰਵੇ ਪਿਛਲੇ ਦਿਨਾਂ 'ਚ ਆਪਾਂ ਚਰਚਾ ਵੀ ਕੀਤੀ ਸੀ ਕਿ ਤੀਜੀ ਜਮਾਤ ਤੱਕ ਦੇ ਪੰਦਰਾਂ ਫੀਸਦੀ ਜਵਾਕ ਸਿਰਫ ਮਤਲਬ ਕਿ ਊੜਾ ਆੜਾ ਹੀ ਪੜ੍ਹ ਪਾਉਂਦੇ ਨੇ, ਸ਼ਬਦ ਜੋੜ ਨਹੀਂ ਪੜ੍ਹ ਪਾਉਂਦੇ ਤੀਜੀ ਜਮਾਤ ਦੇ ਵਿਦਿਆਰਥੀ। ਤੀਜੀ ਜਮਾਤ ਦੇ ਵਿੱਚ ਚਾਰ ਪੁਆਇੰਟ ਛੇ ਫੀਸਦੀ ਵਿਦਿਆਰਥੀ ਤਾਂ ਉਹ ਨੇ ਜਿਹੜੇ ਊੜਾ ਆੜਾ ਵੀ ਨਹੀਂ ਪੜ੍ਹ ਪਾਉਂਦੇ। ਅਠਾਈ ਫੀਸਦੀ ਵਿਦਿਆਰਥੀ ਉਹ ਨੇ ਜਿਹੜੇ ਮਤਲਬ ਕਿ ਪਹਿਲੀ ਜਮਾਤ ਵਾਲਾ ਸਿਲੇਬਸ ਪੜ੍ਹ ਪਾਉਂਦੇ ਨੇ ਤੀਜੀ ਜਮਾਤ ਚ ਆ ਕੇ। ਤੀਜੀ ਜਮਾਤ ਚ ਆ ਕੇ ਅਠਾਈ ਫੀਸਦੀ ਵਿਦਿਆਰਥੀ ਹੈ ਜਿਹਨੇ ਜਿਹੜਾ ਪਹਿਲੀ ਜਮਾਤ ਵਾਲਾ ਸਿਲੇਬਸ ਤੇ ਪੜ੍ਹ ਪਾਉਂਦੇ ਨੇ। ਇਹ ਸਥਿਤੀ ਹੈ। ਤੀਜੀ ਤੋਂ ਲੈ ਕੇ ਅੱਠਵੀਂ ਜਮਾਤ ਤੱਕ ਸੰਤਾਲੀ ਫੀਸਦੀ ਵਿਦਿਆਰਥੀ ਨੇ ਜਿਹੜੇ ਜਿਹੜੇ ਪੂਰਾ ਪਾਠ ਪੜ੍ਹ ਲੈਂਦੇ ਨੇ, ਕਹਾਣੀ ਪੜ੍ਹ ਲੈਂਦੇ ਨੇ, ਇਬਾਰਤ ਪੜ੍ਹ ਲੈਂਦੇ ਨੇ, ਅਖਬਾਰ ਪੜ੍ਹ ਲੈਂਦੇ ਨੇ। ਮਤਲਬ ਤੀਜੀ ਤੋਂ ਅੱਠਵੀਂ ਜਮਾਤ ਤੱਕ ਸੌ ਵਿੱਚੋਂ ਸੰਤਾਲੀ ਜਵਾਕ, ਪੰਜਾਹ ਫੀਸਦੀ ਵੀ ਨਹੀਂ ਹੈਗੇ ਜਿਹੜੇ ਇਹ ਸਾਰੀ ਪ੍ਰਕਿਰਿਆ ਚੋਂ ਸਹੀ ਪੜ੍ਹ ਸਕਣ। ਸੋ ਜਿੱਥੇ ਇਹ ਚੁਣੌਤੀ ਹੈ, ਉੱਥੇ ਇਸ ਪਹਿਲੂ ਨੂੰ ਜਿਹੜਾ ਤੁਸੀਂ ਕਦਮ ਚੁੱਕਿਆ ਹੈ, ਸਾਰਥਕ ਕਦਮ ਹੈ, ਇਹਦੇ ਨਾਲ ਮਾਂ ਬੋਲੀ ਦਾ ਹੋਰ ਪਸਾਰਾ ਹੋਊਗਾ। ਉਹਦੇ ਲਈ ਇਕੱਲੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਕੂਲ ਕਿਉਂ ਜੀ, ਸਰਕਾਰੀ ਪ੍ਰਾਈਵੇਟ ਜਾਂ ਮਾਨਤਾ ਪ੍ਰਾਪਤੀ ਕਿਉਂ ਜੀ? ਜਿਹੜੇ ਸੀ ਬੀ ਐਸ ਈ ਵਾਲੇ ਸਕੂਲ ਨੇ, ਹੋਰ ਐਸ ਆਈ ਬੋਰਡ, ਪਤਾ ਨਹੀਂ ਕਿਹੜੇ ਬੋਰਡ, ਹੋਰ ਕੇਂਦਰੀ ਸਕੂਲ ਖੁੱਲ੍ਹ ਗਏ ਨੇ, ਜਿਹੜੇ ਪੰਜਾਬ ਦੀ ਹੱਦ 'ਚ ਖੁੱਲ੍ਹੇ ਸਕੂਲ ਨੇ, ਉਹਨਾਂ ਸਾਰੇ 'ਚ ਲਾਜ਼ਮੀ ਕਰੋ। ਉੱਥੇ ਤਾਂ ਪੰਜਾਬੀ ਬੋਲਣ ਤੋਂ ਕਈ ਵਾਰ ਜੁਰਮਾਨਾ ਲਾਉਂਦੇ, ਪਾਤਰ ਸਾਹਿਬ ਨੂੰ ਉਹੀ ਨਹੀਂ ਕਵਿਤਾ ਲਿਖਣੀ ਪਈ। ਤੇ ਅੱਜ ਵੀ ਇਹ ਮਾਮਲੇ ਸਾਡੇ ਸਾਹਮਣੇ ਆਉਂਦੇ ਨੇ ਸਕੂਲਾਂ 'ਚ, ਸ਼ਹਿਰੀਕਰਨ ਜਿਹੋ ਜਿਹਾ ਹੋਇਆ ਤੇ ਮਜਬੂਰ ਕੀਤਾ ਜਾਂਦਾ ਜਵਾਕਾਂ ਨੂੰ ਹਿੰਦੀ ਅੰਗਰੇਜ਼ੀ ਬੋਲਣੀ ਪੰਜਾਬ ਦੇ ਵਿੱਚ। ਸੋ ਇਸ ਲਈ ਉਹਨਾਂ ਸਕੂਲਾਂ ਤੇ ਵੀ ਨਕੇਲ ਪਾਉਣ ਦੀ ਲੋੜ ਹੈ, ਬਹੁਤ ਗੰਭੀਰ ਵਿਸ਼ਾ ਹੈ। ਚਲੋ, ਜਿੱਥੇ ਇਹ ਪਹਿਲੂ ਹੈ, ਉੱਥੇ ਜਾਂਦੇ ਜਾਂਦੇ ਥੋੜ੍ਹੀ ਜਿਹੀ ਗੱਲ ਮੈਂ ਤੁਹਾਨੂੰ ਚੰਡੀਗੜ੍ਹ ਦੀ ਦੱਸ ਦਿਆਂ। ਭਾਈ, ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਐਮਸੀ ਤੋੜ ਲਿਆ aamadmiparty ਦੇ ਦੋ। ਵੈਸੇ ਇੱਥੇ ਸਾਂਝੇ ਤੌਰ ਤੇ ਲੜੀ ਸੀ ਐਮਪੀ ਦੀ ਚੋਣ congress ਤੇ aamadmiparty, ਉਹ 'ਚ ਫਾਰਮੂਲਾ ਇਹੀ ਸੀਗਾ ਵੀ ਕਿ ਐਮਪੀ ਸਾਡਾ, ਮੇਅਰ ਆਪ ਦਾ। ਸੋ ਐਮਪੀ ਤਾਂ ਬਣ ਗਿਆ congress ਦਾ, ਮੇਅਰ ਦੇ ਮਾਮਲੇ ਦੇ ਵਿੱਚ ਸੀਟਾਂ ਵੀ ਵੱਧ aamadmiparty ਕੋਲ ਹੈਗੀਆਂ congress ਨਾਲ ਮਿਲਾ ਕੇ, ਪਰ ਤਾਂ ਵੀ ਪੇਚ ਫਸਦਾ ਗਿਆ।
ਚੰਡੀਗੜ੍ਹ ਦੇ ਵਿੱਚ ਪੈਂਤੀ ਨੇ ਜੀ ਐਮਸੀ, ਇੱਕ ਹੁੰਦਾ ਐਮਪੀ, ਇੰਜ ਮਿਲਾ ਕੇ ਛੱਤੀ ਵੋਟਾਂ ਬਣ ਜਾਂਦੀਆਂ, ਜਦੋਂ ਕਿ ਨੋਮੀਨੇਟ ਵੀ ਨੌ ਹੈਗੇ ਪਰ ਉਹ ਨੌ ਵੋਟ ਨਹੀਂ ਪਾ ਸਕਦੇ। ਸੋ ਪੈਂਤੀ ਐਮਸੀ ਨੇ, ਜਿਨ੍ਹਾਂ ਦੇ ਵਿੱਚੋਂ ਸੋਲਾਂ ਐਮਸੀ ਸਭ ਤੋਂ ਵੱਧ ਭਾਜਪਾ ਕੋਲ ਸੀ, ਤੇਰਾਂ ਐਮਸੀ aamadmiparty ਕੋਲ ਸੀ ਤੇ ਛੇ congress ਕੋਲ। ਉਧਰ ਸੋਲਾਂ ਰਹਿ ਜਾਂਦੇ ਸੀ, ਇੱਧਰ ਤੇਰਾਂ ਛੇ ਉੱਨੀ ਬਣ ਗਏ ਤੇ ਉੱਨੀ ਉਹ ਚਾਹੀਦੇ ਹੁੰਦੇ ਨੇ। ਇੱਕ ਵੋਟ ਇਹਨਾਂ ਕੋਲ ਐਮਪੀ ਦੀ ਵੀ ਆਪਣੀ ਆ ਗਈ, ਪਹਿਲਾਂ ਉਧਰ ਵਾਲੀ ਸੀ ਐਮਪੀ, ਫਿਰ ਇੱਧਰ ਵਾਲਾ ਹੋ ਗਿਆ, ਚਲੋ ਇਹਨਾਂ ਕੋਲ ਵੀਹ ਵੋਟਾਂ ਵੀ ਬਣ ਗਈਆਂ। ਪਰ ਤਾਂ ਵੀ ਇੱਕ ਵਾਰ ਖਲਾਰਾ ਪਾਇਆ, ਜਿਵੇਂ ਉਹ ਸਭ ਨੇ ਦੇਖਿਆ ਐ ਵੋਟ ਪ੍ਰਕਿਰਿਆ 'ਚ ਜਿਹੋ ਜੀ ਖੇਲਾ ਹੋਇਆ ਐ ਕਿ ਜੀ ਵੋਟਾਂ ਰੱਦ ਜਾਣ ਕੇ ਕੀਤੀਆਂ, ਕ੍ਰੋਸ VOTING। ਹੁਣ ਇਸ ਵਾਰ ਫਾਰਮੂਲਾ ਇਹ ਆ ਗਿਆ ਵੀ ਜਦੋਂ ਗਿਣਤੀ ਦੇ ਬੰਦੇ ਨੇ ਪਤਾ ਹੈ ਉਸ ਪਾਰਟੀ ਦੇ ਬੰਦੇ ਨੇ ਤਾਂ ਹੱਥ ਖੜਾ ਕੇ ਚੋਣ ਕਰੋ ਮੇਅਰ ਦੀ, ਹਰ ਸਾਲ ਚੋਣ ਹੁੰਦੀ ਹੈ ਚੰਡੀਗੜ੍ਹ 'ਚ ਮੇਅਰ ਦੀ। ਹੁਣ ਜਦੋਂ ਹੱਥ ਖੜਾਉਣ ਵਾਲੀ ਵਾਰੀ ਆਈ ਤਾਂ ਫਿਰ ਪਤਾ ਲੱਗ ਗਿਆ ਵੀ ਕਿ ਕ੍ਰੋਸ VOTING ਮੁਸ਼ਕਲ ਹੋ ਜੂਗੀ, ਜਿਹੜਾ ਬਾਗੀ ਹੋਊਗਾ ਜਾਂ ਉਹ ਵਿਕਿਆ ਹੋਇਆ ਮੰਨਿਆ ਜਾਊਗਾ ਹੈ, ਜਾਂ ਉਹ ਮਤਲਬ ਕਿ ਦਲ ਬਦਲੀ ਗਿਣੀ ਜਾਊਗੀ। ਸੋ ਇਸ ਲਈ ਫਿਰ ਕੋਈ ਨਹੀਂ ਚਾਹੂਗਾ ਕਿ ਜਨਤਕ ਤੌਰ ਤੇ ਮੇਰਾ ਜਲੂਸ ਨਿਕਲੇ, ਇਹੋ ਜਿਹੇ 'ਚ ਫਿਰ ਗਿਣਤੀ ਪੂਰੀ ਕਰਨੀ ਪਊਗੀ। ਹੁਣ ਭਾਜਪਾ ਕੋਲ ਸੋਲਾਂ ਨੇ, aamadmiparty ਕੋਲ ਤੇਰਾਂ ਨੇ ਤੇ ਛੇ congress ਕੋਲ ਨੇ, ਤੇ ਉਧਰ ਤੇਰਾਂ ਛੇ ਉੱਨੀ ਬਣ ਕੇ ਇੱਕ ਐਮਪੀ ਦੀ ਵੋਟ ਬਣ ਕੇ ਵੀਹ ਬਣਦੇ ਨੇ, ਤੇ ਛੱਤੀਆਂ ਦੇ ਵਿੱਚੋਂ ਜਿਹੜਾ ਵੀ ਉੱਨੀ ਲੈ ਜਾਵੇ ਉਹਦੀ ਗਿਣਤੀ ਪੂਰੀ ਹੈ। ਹੁਣ ਸੋਲਾਂ ਨੂੰ ਉੱਨੀ ਕਰਨ ਲਈ ਤਿੰਨ ਚਾਹੀਦੇ ਸੀ, ਉਹਨਾਂ ਨੇ ਦੋ ਤੋੜ ਲਏ ਜਨਾਬ। aamadmiparty ਦੀਆਂ ਦੋ ਮਹਿਲਾ ਐਮਸੀ bjp 'ਚ ਸ਼ਾਮਲ ਹੋ ਗਈ। ਸੋ ਹੁਣ bjp ਕੋਲ ਤਾਂ ਅਠਾਰਾਂ ਹੋ ਗਏ ਤੇ aamadmiparty ਕੋਲ ਗਿਆਰਾਂ ਰਹਿ ਗਏ, ਪਰ ਛੇ congress ਵਾਲੇ ਹੈਗੇ, ਸਤਾਰਾਂ ਹੋ ਗਏ, ਇੱਕ ਐਮਪੀ ਵੀ ਹੈਗਾ, ਅਠਾਰਾਂ ਹੋ ਗਏ। ਹੁਣ ਅਠਾਰਾਂ ਅਠਾਰਾਂ ਤੇ ਖੇਲ ਬਰਾਬਰ ਹੈ। ਜਨਵਰੀ 'ਚ ਮੇਅਰ ਦੀ ਚੋਣ ਹੋ ਸਕਦਾ ਜਦ ਤੱਕ bjp ਕਦਾ ਹੋਰ ਖਰੀਦ ਲਵੇ ਭਾਈ, ਜਾਂ ਫਿਰ aamadmiparty ਮੋੜ ਕੇ ਲਿਆ ਸਕਦੀ ਹੈ, ਦੇਖਣ ਵਾਲੀ ਗੱਲ ਹੋਗੀ। ਸੋ ਖੇਲਾ ਸ਼ੁਰੂ ਹੈ ਜਨਾਬ ਮੇਅਰ ਵਾਲਾ ਤਾਂ, ਤੇ ਪਰ ਕੀ ਇਹ ਮੇਅਰ ਤੱਕ ਹੀ ਰੁਕਦਾ ਜਾਂ ਹੋਰ ਕਿਸੇ ਪ੍ਰਕਿਰਿਆ ਤੱਕ ਵੀ ਜਾਂਦਾ, ਇਹ ਵੀ ਪਹਿਲੂ ਦੇਖਣ ਯੋਗ ਹੈ। ਬਹੁਤ ਬਹੁਤ ਸ਼ੁਕਰੀਆ।